ਸਾਡੀ ਅੱਜ ਦੀ ਐਕਟੀਵਿਟੀ ਹੈ ਤੰਦਰੁਸਤ ਅਤੇ ਖਰਾਬ ਬੀਜਾਂ ਦੀ ਪਹਿਚਾਣ ਕਰਨਾ। ਅਸੀਂ ਕੁਝ ਬੀਜ ਲਏ ਹਨ, ਜਿਵੇਂ ਕਿ ਭਿੰਡੀ ਦੇ ਬੀਜ, ਗੁਆਰੇ ਦੇ ਬੀਜ, ਤੋਰੀਆਂ ਦੇ ਬੀਜ ਅਤੇ ਚੌਲਿਆਂ ਦੇ ਬੀਜ। ਅਸੀਂ ਵਾਰੀ-ਵਾਰੀ ਨਾਲ ਇਹਨਾਂ ਬੀਜਾਂ ਨੂੰ ਪਾਣੀ ਵਿੱਚ ਪਾ ਕੇ ਦੇਖਾਂਗੇ ਕਿ ਇਹਨਾਂ ਵਿੱਚ ਕਿਹੜੇ ਬੀਜ ਤੰਦਰ ਤੰਦਰੁਸਤ ਅਤੇ ਕਿਹੜੇ ਬੀਜ ਖਰਾਬ ਹਨ। ਸਭ ਤੋਂ ਪਹਿਲਾਂ ਅਸੀਂ ਭਿੰਡੀ ਦੇ ਬੀਜਾਂ ਨੂੰ ਪਾਣੀ ਵਿੱਚ ਪਾ ਕੇ ਦੇਖਾਂਗੇ। ਅਸੀਂ ਦੇਖਦੇ ਹਾਂ ਕਿ ਕੁਝ ਬੀਜ ਉੱਪਰ ਆ ਚੁੱਕੇ ਹਨ ਅਤੇ ਕੁਝ ਨੀਚੇ ਬੈਠ ਚੁੱਕੇ ਹਨ। ਇਹਨਾਂ ਤੋਂ ਪਤਾ ਲੱਗਦਾ ਹੈ ਕਿ ਇਹਨਾਂ ਵਿੱਚੋਂ ਜਿਹੜੇ ਬੀਜ ਨੀਚੇ ਬੈਠ ਚੁੱਕੇ ਹਨ, ਉਹ ਤੰਦਰੁਸਤ ਹਨ ਅਤੇ ਬਿਜਾਈ ਦੇ ਕਾਬਿਲ ਹਨ। ਜਿਹੜੇ ਬੀਜ ਉੱਪਰ ਆ ਚੁੱਕੇ ਹਨ, ਉਹ ਬੀਜ ਖਰਾਬ ਹੋ ਚੁੱਕੇ ਹਨ। ਹੁਣ ਅਸੀਂ ਵਾਰੀ-ਵਾਰੀ ਨਾਲ ਸਾਰੇ ਬੀਜਾਂ ਨੂੰ ਇਸੇ ਤਰ੍ਹਾਂ ਪਾਣੀ ਵਿੱਚ ਪਾ ਕੇ ਦੇਖਾਂਗੇ। ਗੁਆਰੇ ਦੇ ਬੀਜ, ਤੋਰੀਆਂ ਦੇ ਬੀਜ ਅਤੇ ਚੌਲਿਆਂ ਦੇ ਬੀਜ। ਅਸੀਂ ਦੇਖਦੇ ਹਾਂ ਕਿ ਇਹ ਬੀਜ ਨੀਚੇ ਬੈਠ ਚੁੱਕੇ ਹਨ। ਇਸ ਤੋਂ ਪਤਾ ਲੱਗਦਾ ਹੈ ਕਿ ਇਹ ਬੀਜ ਤੰਦਰੁਸਤ ਹਨ। ਇਹ ਬੀਜ ਉੱਪਰ ਆ ਚੁੱਕੇ ਹਨ, ਇਹ ਬੀਜ ਖਰਾਬ ਹੋ ਚੁੱਕੇ ਹਨ ਅਤੇ ਜਿਹੜੇ ਬੀਜ ਨੀਚੇ ਬੈਠ ਚੁੱਕੇ ਹਨ, ਉਹ ਤੰਦਰੁਸਤ ਬੀਜ ਹਨ ਅਤੇ ਬਿਜਾਈ ਦੇ ਕਾਬਿਲ ਹਨ। ਇਸ ਐਕਟੀਵਿਟੀ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਕਿਹੜੇ ਬੀਜ ਤੰਦਰੁਸਤ ਹਨ ਅਤੇ ਬਿਜਾਈ ਦੇ ਕਾਬਿਲ ਹਨ ਅਤੇ ਕਿਹੜੇ ਬੀਜ ਖਰਾਬ ਹੋ ਚੁੱਕੇ ਹਨ।